ਇਹ ਨਦੀ ਉਹ ਘਟੇ ਨਾ ਨੀਰ, ਦਾਨ ਦਿੱਤਾ ਤਾਂ ਨਹੀਂ ਘਟਦਾ, ਕਹਿ ਗਏ ਭਗਤ ਕਬੀਰ। ਦਿਲ ਬਿਨਾਂ ਦਾਨ ਨਹੀਂ ਹੁੰਦਾ। ਜਿਵੇਂ ਅੱਜ ਪਾਰਸ ਗਿਆਨੀ ਜੀ ਖੁਦ ਇਹਨਾਂ ਦੀ ਜਿਹੜੀ ਵਾਈਫ ਆ, ਇਹਨਾਂ ਦੀ ਪਤਨੀ ਆ, ਉਹ ਬਿਮਾਰੀ ਨਾਲ ਜੂਝ ਰਹੀ ਆ, ਬਿਮਾਰੀ ਦੇ ਵਿੱਚ ਪੀੜਤ ਨੇ ਉਹ ਵੀ, ਪਰ ਫਿਰ ਵੀ ਇਹਨਾਂ ਦੀ ਇੱਕ ਇਨਸਾਨੀਅਤ ਦੇ ਨਾਂ ਤੇ ਇਹਨਾਂ ਨੇ ਆਪਣੇ ਉਹ ਪਰਿਵਾਰ ਨੂੰ ਛੱਡ ਕੇ ਅੱਜ ਬੱਚੇ ਦੇ ਲਈ ਜਿੰਨਾ ਵੀ ਕਰ ਸਕਦੇ ਫੁੱਲ ਮਤਲਬ ਅੱਜ ਸਹਿਯੋਗ ਕਰਕੇ ਗਏ ਨੇ। ਤਾਂ ਇਹੋ ਜਿਹੇ ਲੋਕ ਵੀ ਬੜੇ ਵਿਰਲੇ ਨੇਗੇ ਜਿਹੜੇ ਕਿ ਇਨਸਾਨੀਅਤ ਦਾ ਜਿਹੜਾ ਫਰਜ਼ ਨਿਭਾਉਂਦੇ ਨੇ। ਤਾਂ ਦੋਸਤੋ, ਜਿਵੇਂ ਤੁਹਾਨੂੰ ਅਸੀਂ ਬਾਬਾ ਪਾਰਸ ਦੇ ਨਾਲ ਮਿਲਾਇਆ, ਇਹ ਮਹਿਤੇ ਪਿੰਡ ਦੇ ਵਿੱਚ ਉਹ ਬੱਚੇ ਦੀ ਮਦਦ ਕਰਕੇ ਗਏ ਨੇਗੇ। ਇਸੇ ਤਰ੍ਹਾਂ ਜੇਕਰ ਤੁਹਾਡੇ ਦਿਲ ਦੇ ਵਿੱਚ ਵੀ ਇਹਨਾਂ ਨੂੰ ਦੇਖ ਕੇ ਰਹਿਮਤ ਆਉਂਦੀ ਆ, ਤੁਹਾਡੇ ਦਿਲ ਦੇ ਵਿੱਚ ਵੀ ਇਦਾਂ ਲੱਗਦਾਗਾ ਵੀ ਜੇਕਰ ਇੱਕ ਮਿਹਨਤ ਮਜ਼ਦੂਰੀ ਕਰਨ ਵਾਲਾ ਇਨਸਾਨ ਪਰਿਵਾਰ ਦੇ ਲਈ ਇੰਨੀ ਮਦਦ ਕਰ ਸਕਦਾ, ਤੁਹਾਡੇ ਲਈ ਵੀ ਤਾਂ ਥੋੜਾ ਤੋਂ ਬਹੁਤਾ ਜਿੰਨਾ ਕਰ ਸਕਦੇ ਤੁਹਾਡਾ ਵੀ ਫਰਜ਼ ਬਣਦਾ ਤੇ ਤਾਂ ਕਿ ਉਹਨਾਂ ਪਰਿਵਾਰ ਦੀ ਮਦਦ ਕੀਤੀ ਜਾਵੇ। ਜਿਵੇਂ ਤੁਹਾਨੂੰ ਅਸੀਂ ਇਹਨਾਂ ਸਾਰੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਾਰਸ ਸਿੰਘ ਤਪਾ ਮੰਡੀ ਤੋਂ ਸਮਾਜ ਸੇਵੀ ਹਾਂ ਭਾਈ। ਮੈਂ ਨਾ ਤਾਂ ਮੇਰਾ ਕੋਈ ਕਲੱਬ ਹੈ ਤੇ ਨਾ ਮੇਰਾ ਕੋਈ ਸਬੱਬ ਹੈ। ਮੈਂ ਇੱਕ ਜਗਾੜੂ ਰੇਹੜੀ ਚਲਾਉਂਦਾ, ਉਹਦੇ ਚੋਂ ਮੈਂ ਦੋ ਦੋ ਪੈਸੇ ਇਕੱਠੇ ਕਰਕੇ ਜਿੱਥੇ ਮੈਨੂੰ ਪਤਾ ਲੱਗਦਾ ਵੀ ਇੱਥੇ ਕੋਈ ਮਰੀਜ਼ ਆ ਜਾਂ ਕੋਈ ਬੱਚਾ ਹੈ ਬਿਮਾਰ ਆ ਜਾਂ ਕੋਈ ਬੁੱਢਾ ਜਾਂ ਕੋਈ ਠੇਰਾ ਜਾਂ ਕੋਈ ਬੱਚਾ ਹੈ, ਤੇ ਉੱਥੇ ਮੈਂ ਉਹਦੇ ਬੜੇ ਆਰਾਮ ਨਾਲ ਦੇ ਘਰੇ ਉੱਥੇ ਘਰ ਪਹੁੰਚ ਜਾਂਦਾ ਅਗਲੇ ਦੇ, ਤੇ ਜਿੰਨਾ ਕੁ ਮੇਰੇ ਕੋਲ ਕੁਝ ਹੁੰਦਾ ਹੈ, ਤੇ ਉਹਨਾਂ ਭਾਈ ਮੈਂ ਉਹਦੇ ਸੇਵਾ ਕਰਿਆ ਆਉਣਾ, ਸਹਾਇਤਾ ਰਾਸ਼ੀ ਦੇ ਆਉਣਾ। ਕਹਿੰਦੇ ਤੰਦਰੁਸਤ ਕੋਈ ਜਾਣਦਾ ਦੁੱਖੜੇ ਨੂੰ ਤੇ ਦੁੱਖ ਪੁੱਛ ਲੈ ਕਿਸੇ ਬਿਮਾਰ ਕੋਲੋਂ। ਜੀ ਦੁਖੀ ਸਾਰ ਜਾਣਦਾ ਹੁੰਦਾ ਹੈ ਤੇ ਤੰਦਰੁਸਤ ਵਾਸਤੇ ਤਾਂ ਕੋਈ ਉਹਨੂੰ ਕਿਸੇ ਦਾ ਪਤਾ ਹੀ ਨਹੀਂ ਹੁੰਦਾ। ਤੇ ਜਾਣੀ ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਦੇਖੋ ਭਾਈ, ਇੱਕ ਸ਼ਹਿਰ ਐਸਾ ਹੈ, ਜੇ ਕੋਈ ਉਹ ਸ਼ਹਿਰ 'ਚ ਵਗ ਜੇ ਨਾ, ਉਹ ਇੱਕ ਉਸ ਪਿੰਡ ਦੇ ਲੋਕ, ਸ਼ਹਿਰ ਦੇ ਲੋਕ ਇੱਕ ਇੱਟ ਤੇ ਇੱਕ ਇੱਕ ਰੁਪਈਆ ਦਿੰਦੇ ਹੁੰਦੇ ਨੇ। ਜੇ ਲੱਖ ਬੰਦੇ ਨੇ ਲ- ਇੱਕ ਇੱਕ ਰੁਪਈਆ ਤੇ ਲੱਖ ਰੁਪਈਆ ਬਣ ਗਿਆ ਤੇ ਲੱਖ ਇੱਟ ਬਣ ਗਈ, ਉਹਦਾ ਕਮਰਾ ਬਣ ਜੂ। ਵੀ ਇਹ ਗੱਲ ਕਹਿਣੀ ਚਾਹੁੰਦਾ ਮੈਂ, ਜਿਹੜਾ ਵੀ ਕੋਈ ਮੇਰੀ ਵੀਡੀਓ ਦੇਖੇ ਵੀ ਆਹ ਮਹਿਤਾ ਪਿੰਡ ਹੈ, ਇਹ ਵਿਚਾਰੇ ਗਰੀਬ ਗਰੀਬੀ ਰੇਖਾ ਤੇ ਰਹਿ ਰਹੇ ਲੋਕ, ਤੇ ਇਹਨਾਂ ਦਾ ਬੱਚਾ ਦੇਖ ਲਓ ਵੀ ਹਾਲਤ ਦੇਖ ਲਓ, ਇਹਨਾਂ ਦੀ ਵੀ ਕੋਈ ਮਦਦ ਕਰ ਦਿਓ। ਤੇ ਮੈਂ ਇਹ ਗੱਲ ਕਹਿਣੀ ਚਾਹੁੰਦਾ ਭਾਈ, ਖਾਲਾ ਖਰਚ ਤੇ ਪੁੰਨ ਤੂੰ ਦਾਨ ਕਰ ਲਾ, ਦੌਲਤ ਵਿੱਚ ਜ਼ਮੀਨ ਦੇ ਪੜੀ ਰਹਿਣੀ। ਕਿਸੇ ਰੋਜ਼ ਤੂੰ ਚੱਲ ਕੇ ਸੈਰ ਕਰ ਲਾ, ਬੱਗੀ ਵਿੱਚ ਤਬੇਲੜੇ ਖੜੀ ਰਹਿਣੀ। ਕਿਸੇ ਰੋਜ਼ ਤੂੰ ਮਹਿਲ ਵਿੱਚ ਵਾਸ ਕਰ ਲਾ, ਕੋਠਾ ਕੰਧ ਸਤੀਰ ਨਾਲ ਕੜੀ ਰਹਿਣੀ। ਇੱਕ ਰੋਜ਼ ਤੂੰ ਭਾਂਡਾ ਭੱਜ ਜਾਣਾ, ਜਿੰਦ ਨਹੀਂ ਹਕੀਮ ਦੀ ਫੜੀ ਰਹਿਣੀ। ਸੋ ਇਸ ਕਰਕੇ ਭਾਈ ਬੇਨਤੀ ਕਰਦਾ ਵੀ ਆਹ ਬੱਚੇ ਦੇ ਕੋਈ ਹੋਰ ਵੀ ਭਾਈ ਆ ਕੇ ਸਹਾਇਤਾ ਕਰ ਦਿਓ। ਥੋੜਾ ਧੰਨਵਾਦ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਨਵੀਆਂ ਨਵੀਆਂ ਖਬਰਾਂ ਲੈ ਕੇ ਫੇਰ ਹਾਜ਼ਰ ਹੋਵਾਂਗੇ। ਸਾਡੀ ਹਰ ਖਬਰ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਇਸੇ ਤਰ੍ਹਾਂ ਦੀ ਖਬਰ ਲੈ ਕੇ ਫੇਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।